ਵੇਲੇ ਦੀ ਸ਼ਹੀਦੀ, ਜਿਹੜਾ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਆ, ਉਸ ਅਸਥਾਨ ਤੇ ਜੋ ਉਥੋਂ ਗੱਲਾਂ ਆਖੀਆਂ ਗਈਆਂ ਨੇ, ਇਹ ਕਹਿ ਸਕਦੇ ਆ ਹੁਕਮਨਾਮਿਆਂ ਨੂੰ ਲੈ ਕੇ ਜਨਤਕ ਤੌਰ ਤੇ ਐਦਾਂ ਦੀ ਕੋਈ ਗੱਲ ਨਹੀਂ ਆਖਣੀ ਚਾਹੀਦੀ, ਜੇ ਇਸ ਗੱਲ ਦੇ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਕਿੰਤੂ ਪਰੰਤੂ ਕੋਈ ਕਰਨ ਦਾ ਮੌਕਾ ਮਿਲੇ ਜਾਂ ਸਾਡੀ ਉਸ ਮਹਾਨ ਸੰਸਥਾ ਨੂੰ ਕਿਸੇ ਕਿਸਮ ਦੀ ਕੋਈ ਢਾਹ ਲੱਗ ਸਕੇ, ਇਹ ਨਹੀਂ ਚਾਹੀਦਾ ਸੀਗਾ।
ਵਡਾਲਾ ਸਾਹਿਬ, ਜਿਸ ਤਰ੍ਹਾਂ ਕਿਹਾ ਜਾਂਦਾ ਸੀਗਾ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਦੇ ਔਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਟਿੱਚ ਜਾਣਦੀ ਹੈ, ਕਿਆ ਕੱਲ ਦੇ ਫੈਸਲੇ ਨੂੰ ਤੁਸੀਂ ਸਮਝਦੇ ਹੋ ਕਿ ਇਹ ਉਹੀ ਚੀਜ਼ ਹੈ ਜਿਹੜੀ ਆਮ ਲੋਕ ਸਮਝਦੇ ਸੀਗੇ ਕਿ ਟਿੱਚ ਨਹੀਂ ਜਾਣਦੇ?
ਕੋਈ ਐਸੀ ਗੱਲ ਨਹੀਂ ਜੀ, ਇਹ ਗ- ਬਿਲਕੁਲ ਗਲਤ ਆ ਕਿ ਕੋਈ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੇ ਫ- ਸਾਹਿਬ ਦੇ ਫੈਸਲੇ ਨੂੰ ਟਿੱਚ ਨਹੀਂ ਸਮਝਦੇ। ਬਿਲਕੁਲ ਸਮਝਦੇ ਆ, ਸਮਝਣੇ ਪੈਣਗੇ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣਗੇ, ਇਹ ਤੁਹਾਡੇ ਸਾਹਮਣੇ ਆ ਜਾਣਾ ਆ।
ਵਡਾਲਾ ਸਾਹਿਬ, ਲੇਕਿਨ ਫਿਰ ਵੀ ਅਕਾਲੀ ਦਲ ਧੜਿਆਂ 'ਚ ਵੰਡ ਗਿਆ, ਨਵਾਂ ਅਕਾਲੀ ਦਲ ਇੱਕ ਹੋਰ ਮੱਘੀ ਵਾਲੇ ਦਿਨ
ਸੱਤ ਮੈਂਬਰੀ ਸੱਤ ਮੈਂ
ਅੰਮ੍ਰਿਤਪਾਲ ਵਾਲਾ ਜੀ ਨਵਾਂ।
ਤਿਆਰ ਹੋਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤਾਂ ਆਪਾਂ ਇੱਕ ਲੋਕਤੰਤਰਿਕ ਦੇਸ਼ ਵਿੱਚ ਸਾਰੇ ਆਪਣਾ ਜਿਹੜਾ ਜ਼ਿੰਦਗੀ ਬਤੀਤ ਕਰ ਰਹੇ ਆ, ਡੈਮੋਕ੍ਰੇਸੀ ਆ, ਹਰ ਇੱਕ ਨੂੰ ਅਧਿਕਾਰ ਹੈਗਾ ਆ, ਜਿਹਨੇ ਕੋਈ ਆਪਣੀ ਜਥੇਬੰਦੀ ਬਣਾਉਣੀ ਆ ਜਾਂ ਕੋਈ ਉਹਨੇ ਲਹਿਰ ਸ਼ੁਰੂ ਕਰਨੀ ਆ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਇਹ ਸਾਰੀਆਂ ਗੱਲਾਂ ਤਾਂ ਹੋ ਰਹੀਆਂ ਕਰਕੇ ਪੰਥਕ ਸਫਾਂ 'ਚ ਬਹੁਤ ਵੱਡਾ ਖਲਾਅ ਆ, ਵੱਡੀ ਵੱਡੀ ਵੈਕਿਊਮ ਆ।
ਉਹ ਵੇਖੋ ਕਰੀ ਜਾਂਦਾ, ਉਹ ਮੈਂ ਥੱਲੇ ਕਰ।
ਇਹ ਵੈਕਿਊਮ ਨੂੰ ਕੌਣ ਭਰਦਾ, ਸਮਾਂ ਦੱਸੂਗਾ।
ਓਏ ਬੱਚੇ, ਥੱਲੇ ਕਰ ਆਈਡੀਆ।
ਗੁਰੂ ਸਾਹਿਬ ਦੇ ਆਪਣੇ ਸਥਾਨ ਦੇ ਸਾਹਮਣੇ ਖੜੇ ਆ। ਅਸੀਂ ਚਾਹੁੰਦੇ ਆ ਸਮੁੱਚੇ ਪੰਥ ਵਿੱਚ ਏਕਤਾ ਹੋਵੇ, ਸਾਰੇ ਪੰਥਕ ਆਗੂ ਜਿੰਨੇ ਵੀ ਧੜੇ ਨੇ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰੇ ਇਕੱਠੇ ਹੋ ਕੇ ਕੰਮ ਕਰਨ, ਇੱਕ ਪਲੇਟਫਾਰਮ ਤੇ ਆ ਕੇ ਇੱਕ ਇੱਕ ਆਪਣਾ ਪ੍ਰੋਗਰਾਮ ਤੈਅ ਕਰ ਲੈਣ, ਜਿਹੜਾ ਪ੍ਰੋਗਰਾਮ ਪੰਥ ਵਾਸਤੇ, ਪੰਜਾਬ ਵਾਸਤੇ ਤੇ ਪੰਜਾਬੀਅਤ ਵਾਸਤੇ ਜਿਹੜਾ ਆਪਣੇ ਫਾਇਦੇਮੰਦ ਆ, ਜਿਹੜਾ ਪੰਜਾਬ ਦਾ ਭਲਾ ਕਰੂਗਾ।
ਵਡਾਲਾ ਸਾਹਿਬ, ਇਹ ਸੱਤ ਮੈਂਬਰੀ ਕਮੇਟੀ ਦਾ ਗਠਨ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਹਿਸੀਲ ਦੇ ਉੱਤੋਂ, ਉਹ ਅੱਜ ਵੀ ਉੱਥੇ ਦੀ ਉੱਥੇ ਹੀ ਹੈ। ਪੰਜ ਮੈਂਬਰ ਉਹਦੇ ਫੇਰ ਵੀ ਹਜੇ ਆਨਾਕਾਨੀ ਕਰ ਰਹੇ, ਸ਼ਾਇਦ ਕਿ ਉਹ ਛੱਡ ਕੇ ਚਲੇ ਜਾਣ, ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਹੈ?
ਦੇਖੋ, ਕੋਈ ਪੰਜ ਮੈਂਬਰ ਆਨਾਕਾਨੀ ਨਹੀਂ ਕਰ ਰਹੇ। ਅਸੀਂ ਇਸ ਮ- ਮਸਲੇ ਨੂੰ ਲੈ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਣ ਆਏ ਆ ਤੇ ਸਾਰੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਪਾਬੰਦ ਆ।
ਓਕੇ।